ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਤੁਹਾਡੇ ਨਾਲ ਨੁਕਤਾ ਸਾਂਝਾ ਕਰਨਾ ਹੈ। ਨੁਕਤਾ ਹੈਗਾ ਕਿ ਝੋਨੇ ਦੀ ਫਸਲ ਨੂੰ ਗੋਭ 'ਚ ਆਉਣ ਤੋਂ ਪਹਿਲਾਂ, ਉਦੋਂ ਪਹਿਲਾਂ, ਪੈਨੀਕਲ ਇਨੀਸ਼ੀਏਸ਼ਨ ਤੋਂ ਵੀ ਪਹਿਲਾਂ ਪਹਿਲਾਂ ਆਪਾਂ ਇੱਕ ਕੰਮ ਕਰਨਾ ਹੈ, ਜਿਹੜਾ ਕਿ ਆਪਾਂ ਹਰ ਸਾਲ ਚਾਹੇ ਤਾਂ ਆਪਾਂ ਨੂੰ ਜਾਣਕਾਰੀ ਹੈ ਨਹੀਂ ਗੀ ਜਾਂ ਆਪਾਂ ਕਿਸੇ ਭਰਮ ਭੁਲੇਖੇ ਦੇ ਵਿੱਚ ਇਹ ਜਿਹੜੀ ਹੈਗੀ ਗਲਤੀ ਕਰ ਬਹਿੰਦੇ ਹਾਂ ਅਤੇ ਫਿਰ ਫਸਲ ਦੇ ਵਿੱਚ ਪੈਨੀਕਲ ਇਨੀਸ਼ੀਏਸ਼ਨ ਤੋਂ ਲੈ ਕੇ, ਗੋਭ 'ਚ ਆਉਣ ਤੋਂ ਲੈ ਕੇ ਅਤੇ ਉੱਲੀ ਰੋਗਾਂ ਦਾ ਹਮਲਾ ਅਤੇ ਮਗਰੋਂ ਆ ਕੇ ਫੋਕ। ਜੇ ਤੁਸੀਂ ਇਹ ਕੰਮ ਜਿਹੜਾ ਕਰ ਲਿਆ ਤਾਂ ਉਹਦੇ ਨਾਲ ਤੁਹਾਨੂੰ ਬਹੁਤ ਫਾਇਦਾ ਮਿਲੂਗਾ, ਪਰ ਪ੍ਰੋਪਰ ਜਿਹੜਾ ਤੁਹਾਨੂੰ ਫੋਲੋ ਕਰਨਾ ਪੈਣਾ। ਸੋ ਜਿਹੜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤਾਈਂ ਪਹੁੰਚਦੀ ਰਹੇ। ਸੋ ਸਭ ਤੋਂ ਪਹਿਲਾ ਕੰਮ ਤਾਂ ਇਹ ਕਰਨਾ ਕਿਸਾਨ ਵੀਰੋ ਕਿ ਆਮ ਤੌਰ 'ਤੇ ਆਪਣਾ ਇਹ ਧਾਰਨਾ ਹੈ ਕਿ ਜਦੋਂ ਆਪਾਂ ਖੇਤ 'ਚ ਲਗਾਤਾਰ ਪਾਣੀ ਖੜ੍ਹਾ ਰੱਖਣਾ ਹੈ ਫਟਾਰੇ ਸਮੇਂ, ਤਾਂ ਝੋਨਾ ਜਿਹੜਾ ਫਟਾਰਾ ਕਰੂਗਾ, ਜੇ ਖੇਤ 'ਚੋਂ ਪਾਣੀ ਸੁੱਕ ਗਿਆ ਤਾਂ ਫਟਾਰਾ ਘੱਟ ਕਰੂਗਾ। ਮਤਲਬ ਜ਼ਿਆਦਾਤਰ ਕਿਸਾਨ ਵੀਰ ਤਾਂ ਪਾਣੀ ਸੁਕਾ ਕੇ ਲਾਉਂਦੇ, ਪਰ ਕੁਝ ਕਿਸਾਨ ਵੀਰਾਂ ਨੂੰ ਇਹ ਜਿਹੜਾ ਹੈ ਥੋੜ੍ਹਾ ਜਿਹਾ ਇਹਦੇ ਵਿੱਚ ਇਹਦੇ ਪ੍ਰਤੀ ਜਿਹੜੀ ਹੈਗੀ ਹੈ ਕਨਫਿਊਜ਼ਨ ਹੈ। ਅਤੇ ਜਦੋਂ ਫਸਲ ਗੋਭ 'ਚ ਆਉਣ ਲੱਗਦੀ ਹੈ ਕਿ ਹੁਣ ਫਸਲ ਨੇ ਨਿਸਾਰਾ ਲੈਣਾ, ਹੁਣ ਆਪਾਂ ਜਿਹੜਾ ਪਾਣੀ ਸੁਕਾ ਦਈਏ, ਹਾਲਾਂਕਿ ਉਹਦੇ ਵਿੱਚ ਫਸਲ ਦੀਆਂ ਡੰਡੀਆਂ 'ਚ ਜਿਹੜੀ ਮੁੰਜਰ ਆ ਉਹ ਬਣ ਰਹੀ ਹੁੰਦੀ ਆ, ਫਸਲ ਗੋਭ 'ਚ ਆਈ ਹੋਈ ਹੁੰਦੀ ਆ, ਤਾਂ ਉਦੋਂ ਆਪਾਂ ਖੇਤ ਦੇ ਵਿੱਚੋਂ ਪਾਣੀ ਸੁਕਾਉਣ ਲੱਗ ਪੈਂਦੇ ਹਾਂ। ਕਰਨਾ ਆਪਾਂ ਕੀ ਹੈ ਕਿ ਜਦੋਂ ਫਸਲ ਹੁਣ ਫਟਾਰਾ ਲੈ ਰਹੀ ਹੈ, 40 ਦਿਨ ਦਾ ਝੋਨਾ ਹੋ ਗਿਆ, 45 ਦਾ ਹੋ ਗਿਆ, 50 ਦਾ ਹੋ ਗਿਆ, ਵਿੱਚ ਦੀ ਆਪਾਂ ਫਸਲ ਨੂੰ ਹਵਾ ਜ਼ਰੂਰ ਲਵਾਉਣੀ ਆ, ਮੁੱਢਾਂ ਨੂੰ ਹਵਾ ਲਵਾਉਣੀ ਆ ਅਤੇ ਖਾਸ ਤੌਰ 'ਤੇ ਇੱਕ ਖੇਤ ਤੋਂ ਦੂਜੇ ਖੇਤ ਦੇ ਵਿੱਚ ਪਾਣੀ ਛੱਡਣੋਂ ਬੰਦ ਕਰ ਦਿਆਂਗੇ ਤਾਂ ਬਹੁਤ ਫਾਇਦਾ ਰਹੂਗਾ, ਕਿਉਂਕਿ ਜਿਹੜੀ ਰੋਗ ਦੀ ਲਾਗ ਹੈ ਇਹ ਇੱਕ ਰੋਗੀ ਕਿਆਰੇ ਤੋਂ ਦੂਜੇ ਕਿਆਰੇ ਨੂੰ ਬਹੁਤ ਜਲਦੀ ਜਾਂਦੀ, ਪਾਣੀ ਰਾਹੀਂ ਬੜੀ ਬਿਮਾਰੀ ਇਹ ਫੈਲਦੀ ਹੈ, ਚਾਹੇ ਕੋਈ ਵੀ ਉੱਲੀ ਰੋਗ ਹੈ, ਚਾਹੇ ਬੈਕਟੀਰੀਅਲ ਰੋਗ ਹੈ, ਬੈਕਟੀਰੀਅਲ ਲੀਫ ਬਲਾਈਟ ਲਾ ਲਈਏ ਆਪਾਂ। ਤਾਂ ਕਰਨਾ ਕੀ ਹੈ ਕਿ ਹੁਣ ਆਪਾਂ ਝੋਨੇ ਨੂੰ ਹਵਾ ਲਵਾ ਲਵਾ ਕੇ ਪਾਣੀ ਲਾਉਣਾ। ਉਹਦੇ ਵਿੱਚ ਕਿਸਾਨ ਵੀਰ ਕਹਿੰਦੇ ਕਿ ਸਾਡੇ ਜੀ ਖੇਤ 'ਚ ਚੂਹੇ ਦੀ ਸਮੱਸਿਆ ਹੈ ਜਾਂ ਕੋਈ ਗੋਹ ਝੋਨੇ ਨੂੰ ਘਟਦੀ ਹੈ। ਚੂਹੇ ਵਾਸਤੇ ਕਿਸਾਨ ਵੀਰੋ ਪਹਿਲਾਂ ਮੈਂ ਦੱਸਿਆ ਕਿ ਚੂਹੇ ਦੀ ਰੋਕਥਾਮ ਆਪਾਂ ਨੂੰ ਕਰਨੀ ਪੈਣੀ ਹੈ। ਉਹਦੀ ਖਾਤਰ ਆਪਾਂ ਨੂੰ ਵੱਟਾਂ ਸਾਫ਼ ਕਰਕੇ ਅਤੇ ਉਹਨਾਂ ਦੀਆਂ ਜਿੱਥੇ ਚੂਹਿਆਂ ਦੀਆਂ ਖੁੱਡਾਂ, ਨਵੀਆਂ ਖੁੱਡਾਂ ਲੱਭ ਕੇ ਉਹਨਾਂ 'ਚ ਚਾਹੇ ਤੁਸੀਂ ਕੀਟਨਾਸ਼ਕ ਪਾ ਕੇ, ਚਾਹੇ ਤੁਸੀਂ ਚੂਹਿਆਂ ਵਾਲੀ ਦਵਾਈ ਪਾ ਕੇ ਉਹਨੂੰ ਖੇਤ ਜਿਹੜੀਆਂ ਖੁੱਡਾਂ ਬੰਦ ਕਰ ਦਿਓ, ਉਹ ਆਪਾਂ ਨੂੰ ਰੋਕਥਾਮ ਵੱਖਰੀ ਕਰਨੀ ਪੈਣੀ ਹੈ। ਵੈਸੇ ਵੀ ਚੂਹਿਆਂ ਰਾਹੀਂ ਜਾਂ ਬੂਟੇ ਕੱਟਣ ਰਾਹੀਂ ਓਨਾ ਨੁਕਸਾਨ ਨਹੀਂ ਹੁੰਦਾ ਜਿੰਨਾ ਕਿ ਆਪਣਾ ਉੱਲੀ ਰੋਗ ਰਾਹੀਂ ਨੁਕਸਾਨ ਹੋ ਜਾਣਾ। ਜਦੋਂ ਫਸਲ ਗੋਭ 'ਚ ਆ ਗਈ, ਉਦੋਂ ਬਾਅਦ ਆਪਾਂ ਫਲਾਵਰਿੰਗ ਕੰਪਲੀਟ ਹੋਣ ਤੱਕ, ਜਦੋਂ ਤੱਕ ਦੁੱਧਾ ਨਹੀਂ ਭਰਨ ਲੱਗਦਾ, ਪਾਣੀ ਨਹੀਂ ਆਪਾਂ ਉਹਦੇ ਵਿੱਚ ਸੁੱਕਣ ਦੇਣਾ। ਜਦੋਂ ਆਪਾਂ ਫਸਲ ਨੂੰ ਗੋਭ 'ਚ ਆਉਂਦੀ ਆ ਅਤੇ ਉਦੋਂ ਆਪਾਂ ਹਜੇ ਸਿੱਟੇ ਕੱਢੇ ਨਹੀਂ, ਫਸਲ ਗੋਭ 'ਚ ਹੈ, ਜੇ ਆਪਾਂ ਪਾਣੀ ਸੁਕਾ ਤਾ ਫਸਲ 'ਚ ਫੋਕ ਤੁਹਾਡੇ ਲਾਜ਼ਮੀ ਪੈਣੀ ਹੈ। ਇੱਕਦਮ ਝੋਨਾ ਜਿਹੜਾ ਤੁਹਾਡਾ ਜਿਹੜਾ ਇੱਕਦਮ ਨਿਸਰ ਜਾਂਦਾ। ਜਿਹੜੇ ਕਿਸਾਨ ਵੀਰ ਫਸਲ ਗੋਭ 'ਚ ਆਉਣ ਤੱਕ ਜਿਹੜਾ ਖੇਤ ਦੇ ਵਿੱਚ ਜਦੋਂ ਮੰਨ ਲਓ ਫਸਲ ਗੋਭ 'ਚ ਆਉਣੀ ਸ਼ੁਰੂ ਹੋ ਗਈ, 60-65 ਦਿਨ ਤੋਂ ਲੈ ਕੇ ਪੈਨੀਕਲ ਇਨੀਸ਼ੀਏਸ਼ਨ ਸ਼ੁਰੂ ਹੋ ਜਾਂਦੀ 55-60 ਦਿਨ ਤੇ 65 ਦਿਨ ਤੇ, ਜਿਹੜੇ ਕਿਸਾਨ ਵੀਰ ਲਗਾਤਾਰ ਖੇਤ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਰੱਖਦੇ, ਉਹਨਾਂ ਦਾ ਝੋਨਾ ਹੌਲੀ ਹੌਲੀ ਨਿਸਰਦਾ, ਲੰਬਾ ਸਮਾਂ ਲੈ ਜਾਂਦਾ, ਉਹਦੇ ਨਾਲ ਝਾੜ ਵੱਧਦਾ। ਅਤੇ ਜਿਹੜੇ ਕਿਸਾਨ ਵੀਰ ਉਦੋਂ ਪਾਣੀ ਸੁਕਾ ਦਿੰਦੇ ਆ, ਉਹਨਾਂ ਦਾ ਝੋਨਾ ਇੱਕਦਮ ਨਿਸਰ ਜਾਂਦਾ ਅਤੇ ਘੱਟ ਸਮੇਂ 'ਚ ਪੱਕ ਜਾਂਦਾ, 8-10 ਦਿਨ ਦਾ ਫਰਕ ਪੈ ਜਾਂਦਾ, ਜਿਹਦੇ ਨਾਲ ਫਸਲ ਦਾ ਝਾੜ, ਜਿਹੜੀ ਫਸਲ ਵੱਧ ਸਮਾਂ ਲਊ ਅਤੇ ਝਾੜ ਵੀ ਵੱਧ ਹੋਊ। ਇੱਥੇ ਆ ਕੇ ਜਿਹੜੀਆਂ ਲੰਬੇ ਸਮੇਂ ਵਾਲੀਆਂ ਵਰਾਇਟੀਆਂ, ਉਹਦੇ ਵਿੱਚ ਆਪਾਂ ਨੂੰ ਸਮੱਸਿਆ ਆਉਂਦੀ ਕਿ ਮਗਰੋਂ ਤੱਕ ਨਮੀ ਉਹਨਾਂ ਦੇ ਦਾਣਿਆਂ 'ਚੋਂ ਨਹੀਂ ਜਾਂਦੀ। ਜਿਹੜੀਆਂ PR ਕਿਸਮਾਂ, ਉਹਨਾਂ ਦਾ ਝਾੜ ਵੀ ਵੱਧ ਜਾਂਦਾ ਅਤੇ ਫਸਲ ਦਾ ਆਪਾਂ ਨੂੰ ਫਾਇਦਾ ਵੀ ਬਹੁਤ ਹੁੰਦਾ, ਉੱਲੀ ਰੋਗ ਵੀ ਨਹੀਂ ਹੁੰਦੇ। ਹੋਰ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।